ਜਾਂਦਾ ਪਰੀ ਮਹਿਲ ਦਾ ਰਸਤਾ, ਉੱਪਰ ਜਾ ਕੇ ਆਪਾਂ ਪਰੀ ਮਹਿਲ ਚੜ੍ਹ ਦਿੰਦੇ ਹਾਂ ਤੇ ਹੇਠਾਂ ਆਉਂਦੇ ਹੋਏ ਪਰੀ ਮਹਿਲ ਦੇ ਇੱਕ ਹੋਰ ਗਾਰਡਨ ਬਣਿਆ ਹੋਇਆ ਜਿਹਦਾ ਨਾਮ ਹੈਗਾ ਚਸ਼ਮੇ ਸ਼ਾਹੀ। ਇੱਥੇ ਚਸ਼ਮੇ ਸ਼ਾਹੀ 'ਚ ਸਭ ਤੋਂ ਫੇਮਸ ਚੀਜ਼ ਹੈ ਕਿ ਇੱਥੇ ਇੱਕ ਚਸ਼ਮਾ ਹੈ, ਇੱਕ ਪਾਣੀ ਦਾ ਝਰਨਾ ਹੈ ਤੇ ਉਹ ਪਾਣੀ ਦੇ ਝਰਨੇ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਉਹ ਪਾਣੀ ਹੈ, ਇੰਨਾ ਜ਼ਿਆਦਾ ਉਹ ਗੁਣਕਾਰੀ ਹੈ ਕਿ ਉਹ ਬਾਡੀ ਨੂੰ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਜਿਹੜੇ ਜਵਾਹਰ ਲਾਲ ਨਹਿਰੂ ਹੈ, ਉਹਨਾਂ ਨੂੰ ਪੀਣੇ ਦਾ ਪਾਣੀ ਇੱਥੇ ਤੋਂ ਹੀ ਜਾਂਦਾ ਸੀ। ਹੁਣ ਆਪਾਂ ਚੱਲਦੇ ਹਾਂ, ਚਸ਼ਮੇ ਦਾ ਪਾਣੀ ਪੀਂਦੇ ਹਾਂ, ਦੇਖਦੇ ਹਾਂ ਉੱਤੇ ਕਿਆ ਬਿਊਟੀ ਹੈਗੀ ਹੈ, ਕਿਆ ਨਹੀਂ ਹੈਗੀ। ਇੱਧਰਲੇ ਪਾਸੇ ਸਾਹਮਣੇ ਗੱਡੀਆਂ ਦੀ ਪਾਰਕਿੰਗ ਹੈ ਤੇ ਸਾਹਮਣੇ ਮਾਰਕੀਟ ਵਗੈਰਾ ਵੀ ਲੱਗੀ ਹੋਈ ਹੈ ਇੱਥੇ। ਆ ਗਏ ਜੀ ਚਸ਼ਮੇ ਸ਼ਾਹੀ। ਆ ਗਏ ਸਾਹਮਣੇ ਜਿੱਥੋਂ ਪਾਣੀ ਨਿਕਲਦਾ। ਬਹੁਤ ਹੀ ਫੇਮਸ ਪਾਣੀ ਹੈ ਇਨ ਦਾ ਵਰਲਡ। ਚਸ਼ਮੇ ਸ਼ਾਹੀ ਚੋਂ ਜਿਹੜਾ ਪਾਣੀ ਨਿਕਲਦਾ ਆ, ਇੱਥੇ ਤੋਂ ਨਿਕਲ ਰਿਹਾ, ਇੱਥੇ ਤੋਂ ਇੱਕ, ਇੱਥੇ ਤੋਂ ਇੱਕ, ਉਹ ਉੱਥੇ ਤੋਂ। ਤੇ ਜਿਹੜਾ ਪਾਣੀ ਹੈ, ਆ ਪਾਣੀ ਪੂਰਾ ਚਿਲਡ ਹੈ। ਤੁਸੀਂ ਆ ਦੇਖੋ ਕਿ ਬੋਤਲ ਨੂੰ ਪੂਰੀ ਗਰਮੀ ਹੋਈ ਹੈ, ਪੂਰੀ ਫੌਗ ਬਣੀ ਹੋਈ ਹੈ ਬੋਤਲ 'ਚ। ਆ ਜਿਹੜਾ ਚਸ਼ਮੇ ਸ਼ਾਹੀ ਬਣਿਆ ਹੋਇਆ ਆ ਵੀ ਬਹੁਤ ਹੀ ਜ਼ਿਆਦਾ ਖੂਬਸੂਰਤ ਜਗ੍ਹਾ ਤੇ ਬਣਿਆ ਹੋਇਆ। ਆ ਦੇਖੋ, ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ ਇਹਦੀ। ਤੇ ਇੱਥੇ ਆਪਣੀ ਬਾਕੀ ਸੰਗਤਾਂ ਹੇਠਾਂ ਗਾਰਡਨ ਦੇ ਵਿੱਚ ਪਈਆਂ। ਦੇਖੋ ਕਿੰਨੀ ਘੈਂਟ ਲੋਕੇਸ਼ਨ ਹੈ ਇਹਦੀ। ਬਾਕੀ ਇੱਥੇ ਚੌਂਕੀ ਵੀ ਬਣੀ ਹੋਈ ਹੈ। ਚੌਂਕੀ ਤਾਂ ਇੱਥੇ ਆਲਮੋਸਟ ਤੁਹਾਨੂੰ ਹਰ ਇੱਕ ਜਗ੍ਹਾ ਤੇ ਮਿਲ ਜੂਗੀ ਤੇ ਥੋੜ੍ਹੇ ਜਿਹੇ ਡਿਸਟੈਂਸ ਤੋਂ ਬਾਅਦ ਹੀ ਮਿਲ ਜੂਗੀ। ਤੇ ਆਹ ਮੇਨ ਜਿਹੜਾ ਹੱਟ ਦਿਖਦੀ ਹੈ ਤੁਹਾਨੂੰ, ਇਹਦੇ ਅੰਦਰ ਹੈ ਚਸ਼ਮਾ ਜਿਹਦੇ 'ਚ ਪਾਣੀ ਨਿਕਲਦਾ ਤੇ ਪਾਣੀ ਇੰਨਾ ਠੰਡਾ ਐਵੇਂ ਲੱਗਦਾ ਜਿਵੇਂ ਫਰੀਜ਼ਰ 'ਚੋਂ ਕੱਢਿਆ ਹੋਇਆ, ਪਰ ਸਾਰਾ ਕੁਛ ਨੈਚੁਰਲ ਹੈ।
ਹੂੰ। ਥੱਲੇ ਨਾ ਗਿਰਿਆ ਵਾ ਹੋਇਆ ਉਰੇ ਕਿਤੇ, ਉਰਾਂ ਪਰਾਂ ਗਿਰ ਗਿਆ ਹੋਣਾ, ਗੋਹੇ ਗੋਹੇ ਮਲ ਲਪੇਟ ਲੈ ਗਿਆ ਹੋਣਾ ਜਤਿੰਦਰ।
ਚਲੀਏ ਫਿਰ, ਮਾਰੀਏ ਹੱਲਾ, ਜਿੱਥੇ ਉਹ ਬੈਠੇ ਥੱਲੇ।
ਹਾਂ।
ਚਲੋ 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 ਚਲੋ।
ਥੱਲੇ ਬੈਠੇ ਆ ਫਿਰ।
ਅੱਛਾ।
ਚੱਲ ਨਵੇੜ ਛੇਤੀ। ਇਹ ਲੰਬੀ ਛੇੜਦਾ ਛੇਤੀ ਨਿਬੇੜ ਦਿੰਦਾ ਕੰਮ।
ਚੱਲ ਕੋਈ ਨਾ, ਜੇ ਤੈਨੂੰ ਲੋੜ ਪਈ ਫਿਰ ਪੈਸੇ ਦੀ, ਕੋਈ ਨਾ ਆਪਾਂ ਤੇ ਉਧਾਰ ਚੱਕ ਲਈ ਡੈਰੀ ਵਾਲੇ ਪਾਤੇ, ਫਿਰ ਉਹਨੂੰ ਕਟਾ ਦੂੰਗੇ ਆਪਾਂ, ਕੋਈ ਗੱਲ ਨੀ। ਕੋਈ ਗੱਲ ਨੀ।
ਆਏ ਜੀ ਸਾਰੀ ਮਾਰਕੀਟ ਜਦੋਂ ਆਪਾਂ ਚਸ਼ਮੇ ਸ਼ਾਹੀ ਤੋਂ ਨੀਚੇ ਉਤਰਦੇ ਹਾਂ, ਆਹ ਇੰਨੀ ਕੁ ਮਾਰਕੀਟ ਬਣੀ ਹੋਈ ਹੈ, ਵਿੱਚ ਹੀ ਇਹਦੇ ਪਾਰਕਿੰਗ ਸਪੇਸ ਹੈ। ਚਸ਼ਮੇ ਸ਼ਾਹੀ ਵਾਸਤੇ ਆਪਾਂ ਨੂੰ ਕਾਫੀ ਜ਼ਿਆਦਾ ਉੱਤੇ ਚੜ੍ਹਨਾ ਪੈਂਦਾ। ਹੁਣ ਆਪਾਂ ਥੱਲੇ ਨੂੰ ਉਤਰੀ ਜਾਂਦੇ ਹਾਂ, ਹੋਟਲ ਚੱਲਦਾ, ਕੋਈ ਚਾਹ ਚੂਹ ਪੀਂਦੇ ਹਾਂ ਤੇ ਆ ਇੰਨੀ ਪੌੜੀਆਂ ਚੜ੍ਹਨੀਆਂ ਪੈਂਦੀਆਂ ਆਪਾਂ ਨੂੰ। ਤੇ ਆ ਸਾਰੀ ਗਰੀਨਰੀ ਬਣਾਈ ਹੋਈ ਹੈ, ਬਹੁਤ ਹੀ ਸੋਹਣਾ ਗ੍ਰੀਨ ਪ੍ਰੋਗਰਾਮ ਕੀਤਾ ਹੋਇਆ। ਆਹ ਦੇਖੋ, ਆਪਾਂ ਕਰਕੇ ਇੱਥੇ ਤੋਂ ਮਤਲਬ ਆਰਾਮ ਵਗੈਰਾ ਕਰਕੇ ਆਪਾਂ ਹੁਣ ਤੁਰ ਪਏ। ਆਪਾਂ ਹੁਣ ਸਿੱਧਾ ਜਾਵਾਂਗੇ ਡਲ ਲੇਕ। ਪੱਚੀ ਜੁਲਾਈ ਦੋ ਹਜ਼ਾਰ ਪੱਚੀ ਮੇਰਾ ਮੰਮਾ ਦਾ ਬਰਥਡੇ ਹੈਗਾ। ਕੋਈ ਕੇਕ ਵਗੈਰਾ ਲੈਂਦੇ ਆ ਬੇਕਰੀ ਤੋਂ, ਸ਼ਿਕਾਰੇ ਜਾਂਦੇ ਹਾਂ, ਕੇਕ ਕੱਟਦੇ ਹਾਂ ਤੇ ਮਾੜੀ ਮੋਟੀ ਸੈਲੀਬ੍ਰੇਸ਼ਨ ਕਰਦੇ ਹਾਂ ਤੇ ਅੱਜ ਦੇ ਦਿਨ ਨੂੰ ਯਾਦਗਾਰ ਬਣਾਉਂਦੇ ਹਾਂ। ਸਾਹਮਣੇ ਆਪਣੇ ਡਲ ਲੇਕ ਹੈ, ਪਿੱਛੇ ਆਪਣੇ ਹੋਟਲ ਸੀ। ਇੱਕ ਗੱਡੀ 'ਚ ਆਪਾਂ ਊਂ ਜਾਵਾਂਗੇ। ਇੰਨੀ ਕੁ ਗੱਲਬਾਤ ਹੈ। ਅੱਗੇ ਚੱਲਦੇ ਹਾਂ ਸ਼ਿਕਾਰੇ 'ਚ, ਵਿਊ ਵਿਊ ਦੇਖਦੇ ਹਾਂ। ਅੱਛਾ, ਇੱਕ ਹੋਰ ਸਭ ਤੋਂ ਵੱਡੀ ਗੱਲ ਆ ਹੈ ਕਿ ਜਦੋਂ ਵੀ ਤੁਸੀਂ ਕਿਸੇ ਵੀ ਟੂਰਿਸਟ ਇਲਾਕੇ 'ਤੇ ਆਓ, ਜਿਵੇਂ ਕਸ਼ਮੀਰ, ਅੱਗੇ ਲੇਹ ਲਦਾਖ ਇਹ ਤੇ ਪਿੱਛੇ ਮਨਾਲੀ ਵਗੈਰਾ, ਆਪਣੀ ਸਨਗਲਾਸਿਸ ਜ਼ਰੂਰ ਕੈਰੀ ਕਰੋ, ਕਿਉਂਕਿ ਇੱਕ ਤਾਂ ਇੱਥੇ ਪੋਲਿਊਸ਼ਨ ਘੱਟ ਹੈ। ਪੋਲਿਊਸ਼ਨ ਘੱਟ ਕਰਕੇ ਜਦੋਂ ਸਨ ਸਨਰੇਜ਼ ਥੱਲੇ ਗਿਰਦੀਆਂ ਤਾਂ ਉਹ ਬਹੁਤ ਬੁਰੇ ਤਰੀਕੇ ਨਾਲ ਰਿਫਲੈਕਟ ਹੁੰਦੀਆਂ ਤੇ ਆਪਣੀਆਂ ਅੱਖਾਂ ਪਹਿਲਾਂ ਹੀ ਛੋਟੀਆਂ ਹੋਰ ਛੋਟੀਆਂ ਹੋ ਜਾਂਦੀਆਂ, ਤਾਂ ਕਰਕੇ ਸਨਗਲਾਸਿਸ ਆਪਣੇ ਮੈਂਡੇਟਰੀ ਲੈ ਕੇ ਆਇਓ। ਆਪਾਂ ਖੜ੍ਹੇ ਹਾਂ ਜੀ ਹੁਣ ਡਲ ਲੇਕ ਦੇ ਉੱਤੇ। ਆਹ ਸਾਰੇ ਇੱਥੇ ਪਾਰਕਿੰਗ ਦੇ ਵਿੱਚ ਸ਼ਿਕਾਰਾ ਲੱਗੇ ਹੋਏ ਆ, ਸਾਰੇ ਸ਼ਿਕਾਰਾ ਦੀ ਪਾਰਕਿੰਗ ਹੈ। ਇੱਥੇ ਸ਼ਿਕਾਰੇ ਮਹਿੰਗੇ ਮਿਲਦੇ ਆ, ਇਹਨਾਂ ਬਾਰਗੇਨਿੰਗ ਕਰਨੀ ਪਊਗੀ ਆਪਾਂ ਨੂੰ ਤਾਂ ਜਾ ਕੇ ਆਪਾਂ ਨੂੰ ਵਧੀਆ ਰੇਟ, ਠੀਕ ਰੇਟ ਮਿਲੂਗਾ। ਇੱਥੇ ਪਾਪਾ ਹੁਣੇ ਸਾਰੇ ਗਏ ਹੋਏ ਆ ਪਾਰਕਿੰਗ 'ਚ ਗੱਡੀ ਲਾਉਣ, ਇਹ ਮੈਂ ਤੇ ਮਨਧੀਰ ਆਏ ਹੋਏ ਆ, ਅਸੀਂ ਦੋਨੋਂ ਦੇਖ ਰਹੇ ਹਾਂ।
ਘਾਟ ਘਾਟ
ਆਪਾਂ ਆਪਾਂ ਘਾਟ ਨੰਬਰ ਅਠਾਰਾਂ ਤੋਂ ਚੱਲੇ ਤੇ ਘਾਟ ਨੰਬਰ ਅੱਠ ਤੱਕ ਜਾਉਂਗੇ।
ਛੋੜ ਦੇਣਾ।
ਉੱਥੇ ਬੇਕਰੀ ਹੈਗੀ ਹੈ, ਬੇਕਰੀ ਤੋਂ ਕੇਕ ਲੈ ਕੇ ਫਿਰ ਇੱਥੇ ਵਾਪਸ ਆਉਂਦੇ ਹਾਂ ਆਪਾਂ, ਫਿਰ ਕਰਦੇ ਸ਼ਿਕਾਰਾ। ਆਹ ਚੱਲਦੀ ਹੈ ਜੀ ਆਟੋ ਤੇ ਸਵਾਰੀ।
ਸ਼ਾਮ ਨੂੰ ਤਾਂ ਬਹੁਤ ਰੌਣਕ ਹੁੰਦੀ ਹੈ।
ਐਨ ਵਧੀਆ ਹੋਇਆ ਪਿਆ ਉਰੇ ਮਾਹੌਲ ਚੱਲ।
ਜੋ ਮਰਜੀ ਹੈ, ਆਟੋ ਦਾ ਵੀ ਸ਼੍ਰੀਨਗਰ 'ਚ ਨਾ ਲਹਿਦਾ ਹੀ ਨਜ਼ਾਰਾ ਹੈ।
ये नहीं है, ये खाली यात्रा है, यात्रा वाले
ਯਾਰ ਯਾਤਰਾ ਨੇ ਤਾਂ ਹਮੇ।
ਆਪਾਂ ਪਹੁੰਚੇ ਹਾਂ ਫ੍ਰੈਂਚ ਬੇਕਰੀ ਤੇ ਆ one of the most best bakery ਹੈ ਸ਼੍ਰੀਨਗਰ ਦੀ। ਇੱਥੇ ਤੋਂ ਲੈਂਦੇ ਹਾਂ ਕੇਕ, ਦੇਖਦੇ ਹਾਂ ਇੱਥੇ ਕਿਆ ਕੁਛ ਮਿਲਦਾ ਆਪਾਂ ਨੂੰ।
ਚੱਕ ਆ ਦੇਖ ਤੂੰ।
ਓਏ ਹੋਏ, ਆਪਾਂ ਨੇ ਇੱਥੇ ਤੋਂ ਕੇਕ ਲੈ ਲਿਆ। ਆਹ ਟੈਂਪੂ ਵਾਲਾ ਬਾਈ ਆਪਣਾ ਇੱਥੇ ਹੀ ਆ। ਉਹ ਤੋਂ ਬਾਅਦ ਫਿਰ ਆਪਾਂ ਡਾਇਰੈਕਟ ਚੱਲਦੇ ਹਾਂ ਗੇਟ ਨੰਬਰ ਅਠਾਰਾਂ ਵਾਲੀ ਸਾਈਡ ਤੋਂ।
ਜਿਵੇਂ ਜਿਵੇਂ ਰਾਤ ਹੋਈ ਜਾ ਰਹੀ ਹੈ, ਡੱਲ ਲੇਕ ਦਾ ਵਿਊ ਹੋਰ ਵੀ ਜ਼ਿਆਦਾ ਸੋਹਣਾ ਹੁੰਦਾ ਜਾ ਰਿਹਾ। ਹੋਰ ਸੋਹਣਾ ਤਾਂ ਕਰਕੇ ਹੁੰਦਾ ਜਾ ਰਿਹਾ ਕਿਉਂਕਿ ਇੱਕ ਤਾਂ ਆਲਰੇਡੀ ਸ਼ਿਕਾਰਿਆਂ ਦੇ ਵਿੱਚ, ਹਾਊਸ ਬੋਟ ਦੇ ਵਿੱਚ ਲਾਈਟਾਂ ਚੱਲ ਪਈਆਂ, ਉਹ ਲਾਈਟਾਂ ਦੀ ਰਿਫਲੈਕਸ਼ਨ ਆ ਰਹੀ ਹੈ ਨੀਚੇ ਤੋਂ ਤੇ ਨੀਚੇ ਹੋਰ ਵੀ ਸੋਹਣਾ ਲੱਗ ਰਿਹਾ। ਉੱਤੇ ਤੋਂ ਆਪਣਾ ਸੂਰਜ ਨੀਚੇ ਚਲੇ ਗਿਆ, ਪਹਾੜ ਉੱਚੇ ਉੱਚੇ ਹੋਰ ਵੀ ਜ਼ਿਆਦਾ ਘੈਂਟ ਦਿਖਦੇ ਆ। ਇੱਥੇ ਆਪਾਂ ਨੇ ਰੱਖਿਆ ਹੋਇਆ ਕੇਕ। ਮੰਮਾ ਨੇ ਗਏ ਹੋਏ ਆ ਸ਼ਾਪਿੰਗਾਂ ਤੇ। ਆਹ ਦੇਖੋ ਸਾਹਮਣੇ ਕਿੰਨਾ ਘੈਂਟ ਵਿਊ ਹੈ। ਵੈਸੇ ਜਿੰਨਾ ਵਧੀਆ, ਜਿੰਨਾ ਨਜ਼ਾਰਾ ਆਪਾਂ ਨੂੰ ਸਿੰਪਲ ਅੱਖ ਦੇ ਨਾਲ ਆ ਰਿਹਾ, ਉਹ ਕੈਮਰਾ ਕੈਪਚਰ ਨਹੀਂ ਕਰ ਪਾ ਰਿਹਾ ਇੱਥੇ।
एक बच्ची है हमारे साथ।
छोटा मसला है ना, एक पाँच।
हाँ, इसके साथ टोटल है।
ਆਹ ਲਓ ਜੀ, ਇੱਥੇ ਕਰ ਲਿਆ ਆਪਣੇ ਸ਼ਿਕਾਰੇ ਬੁੱਕ। ਚੱਲਦੇ ਇੱਥੇ। ਇੱਥੇ ਆਪਾਂ ਸ਼ਿਕਾਰਾ ਦੇ ਵਿੱਚ ਬੈਠ ਗਏ। ਆਹ ਕੋਲ ਆਪਣੇ ਕੇਕ, ਇੱਕ ਸ਼ਿਕਾਰਾ ਹੋਰ ਆਪਾਂ ਨੇ ਬੁੱਕ ਕੀਤਾ ਹੋਇਆ। ਹੁਣ ਉਹ ਡੱਲ ਲੇਕ ਦੇ ਬਿਲਕੁਲ ਵਿਚਕਾਰ ਜਾ ਕੇ ਆਪਾਂ ਨੇ ਕੇਕ ਕੱਟਣਾ ਮਾਰਕੀਟ ਦੇ ਵਿੱਚ। ਪੂਰਾ ਪੂਰੀ ਸੈਲੀਬ੍ਰੇਸ਼ਨ ਹੋਊਗੀ। ਅੱਜ ਦਾ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਆਪਣਾ ਯਾਦਗਾਰੀ ਦਿਨ ਬਣਾ ਲੈਣਾ। ਇੰਨੀ ਕੁ ਗੱਲਬਾਤ ਹੈ ਜੀ। ਸ਼ਿਕਾਰਾ ਚੱਲ ਪਿਆ ਜੀ। ਹਲਕਾ ਹਲਕਾ ਜਿਹਾ ਡੋਲੇ ਜੇ ਖਾਂਦਾ।
ਬਾਈ ਗਿਰਨਾ ਗਿਰਨਾ ਜਾਈ ਬਾਈ, ਗਿਰਨਾ।
थोड़ा ना रोक लेना, ठीक है?
ਉਹ ਬਾਈ ਦੇਖ ਕੇ ਉਹ ਜਮੀ
ਮੈਨੂੰ ਲੱਗਿਆ ਲੈ ਵੀ ਹੋ ਗਿਆ ਕੰਮ।
केक काटना है ना।
ਨਾਲੇ ਚੱਲ ਰਿਹਾ ਆ ਤਾਂ ਵਿੱਚੇ।
हाँ,
ਜਮਾ ਤੁਹਾਨੂੰ ਹੋਰ ਦਾ ਗੱਲ ਦੱਸਾਂ, ਜਿਹੜਾ ਸ਼ਿਕਾਰਾ ਤੇ ਆ ਸੈਂਟਰ 'ਚ ਹੋ ਜਾ, ਜਿਹੜਾ ਸ਼ਿਕਾਰਾ ਹੈ ਤੇ ਆ ਵਾਟਰ ਲੈਵਲ ਹੈ, ਆਲਮੋਸਟ ਸੇਮ ਜਿਹਾ ਹੀ ਹੈ।
ओ नो, दूसरी बोट को भी आ जाने दो, कहाँ पे है वो?
ਇਹ ਕਿਤਨਾ ਡੂੰਘਾ ਹੈ?
ਉਹ ਉਧਰਲੇ ਪਾਸੇ ਦੂਜੀ ਬੋਟ ਆ ਰਹੀ ਹੈ।
आ जाओ।
ਓਏ
ਆ ਗਏ ਜੀ, ਆ ਗਏ।
ओ कुछ नहीं भाई, केक केक ओ कावा नहीं, हम केक
ਆ ਦੂਜਾ ਆ ਗਿਆ ਜੀ, ਆਪਣੀ ਦੂਜੀ ਬੋਟ ਆ ਗਈ ਓਏ। ਆ ਦੂਜੀ ਬੋਟ ਆ ਗਈ ਜੀ ਆਪਣੀ।
कुछ नहीं बनाना, हमने केक काटना है। आप बाहर निकलिए थोड़ा, ये गाड़ी साथ में लगानी है।
ਹੈਪੀ ਬਰਥਡੇ ਤਾਂ ਕਹਿਣਾ ਹੀ ਹੈ ਇਹਨੂੰ।
ਲਓ ਜੀ, ਇੱਥੇ ਕੇਕ ਕਟਿੰਗ ਸੈਰੇਮਨੀ। ਤੁਹਾਨੂੰ ਕੇਕ ਦਿਖਾ ਦਿੰਦੇ ਆ। ਹੈਗੇ ਜੀ ਕੇਕ, ਠੀਕ ਹੈ। ਆ ਇੱਥੇ ਮੰਮਾ ਪਾਪਾ ਦੋਨੋਂ ਬੈਠੇ ਆ,
ਕੱਟ ਦੋ ਜੀ।
ਨਾਲ ਆਪਣੇ ਹੋਰ ਸਾਥੀ।
ਕੱਟਣ ਵਾਲਾ ਹੈਗਾ। ਪਹਿਲਾਂ ਪਹਿਲਾਂ ਆਹ ਕਰੂਗਾ ਇਹਨੂੰ ਕੱਟਣ। ਹਾਂਜੀ, ਓਕੇ ਆ, ਚਲੋ ਜਾ।
ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ।
ਫੁੱਲ ਮਾਹੌਲ ਹੈ ਜੀ, ਫੁੱਲ ਮਾਹੌਲ।
ਚਲੋ ਜੀ, ਹੁਣ ਚਲੋ।
Birthday
Birthday to you, happy birthday to you.
Happy.
Celebration in Dal Lake.
ਉਹ ਵਿਊ ਦਿਖਾ।
ਸੈਲੀ ਆ ਆ ਨਾਲ ਨਾਲ ਤੁਸੀਂ ਆਪਣਾ ਵਿਊ ਚੈੱਕ ਕਰੋ, ਵਿਊ ਕਿੰਨਾ ਘੈਂਟ।
ਪਹਾੜਾਂ ਦੇ ਵਿਊ।
ਪਹਾੜਾਂ ਦੇ ਵਿੱਚ, ਲੇਕ ਦੇ ਵਿੱਚ, ਸ਼ਿਕਾਰੇ ਦੇ ਵਿੱਚ cake.
Thank you very much.
Thank you very much ਭਈਆ।
ਲਿਓ ਜੀ।
ਆ ਦੇਖੋ, ਪੂਰੇ ਸੈਂਟਰ ਤੇ ਆਪਾਂ ਲੇਕ ਦੇ।
ਪਾ ਦੇ ਹੁਣ ਸਾਰਾ।
ਆ ਇੱਥੇ ਉਹ ਵੀ ਲੇਕ।
ਚੱਲ ਵੀ।
ਬਰਥਡੇ ਦੇ ਉੱਤੇ ਵਿਸਮਾਦ ਨੇ ਪਾਪਾ ਤੇ ਮੰਮਾ ਨੂੰ ਆਹ ਫੋਟੋ ਗਿਫਟ ਕੀਤੀ ਹੈ ਆ, ਤੇ ਇਹਦੇ ਪੁੱਛਦੇ ਨਾਲੇ, ਵਿਸਮਾਦ, ਤੈਨੂੰ ਟ੍ਰਿਪ ਕਿਹੋ ਜਿਹਾ ਲੱਗ ਰਿਹਾ?
ਵਧੀਆ।
ਕਿਹੋ ਜੀ ਤੇਰੀ ਫੀਲਿੰਗ ਹੈ?
ਕੱਲ ਦਾ ਮੂਡ ਆਫ ਹੋ ਗਿਆ ਸੀ, ਆ ਨਹੀਂ ਪਾਏ ਸੀ, ਪਰ ਹੁਣ ਲੱਗ ਰਿਹਾ ਕਿ ਵਧੀਆ, ਨਹੀਂ ਆ ਪਾਏ, ਅੱਜ ਸਾਰਾ ਘੁੰਮ ਲਏ।
ਅੱਛਾ, ਅੱਗੇ ਤੋਂ ਕਿਆ ਤੇਰਾ ਜੀ ਹੈਗਾ ਦੁਬਾਰਾ ਫੇਰ ਆਉਣ ਨੂੰ?
ਹਾਂ ਹਾਂ, ਜ਼ਰੂਰ।
ਅੱਛਾ, ਅੱਗੇ ਤੋਂ ਫੇਰ ਜ਼ਰੂਰ।
ਤੈਨੂੰ ਸਾਰਿਆਂ ਤੋਂ ਵਧੀਆ।
ਲੋ ਚਾਚੀ, ਚਾਚੀ ਤੁਸੀਂ ਵੀ ਦੱਸੋ, ਤੁਸੀਂ ਵੀ ਦੱਸੋ ਤੁਹਾਡਾ ਕੀ ਵਿਊ ਹੈ, ਤੁਸੀਂ ਆਏ ਹੋ।
ਵਧੀਆ, ਬਹੁਤ।
ਤੇ ਤੁਸੀਂ ਮਤਲਬ ਤੁਸੀਂ ਇਨ ਟੋਟਲ ਕੀ ਕਹਿਣਾ ਚਾਹੁੰਦੇ ਹੋ?
ਇੰਜੋਏ ਕਰ ਰਹੇ ਹਾਂ।
ਅੱਛਾ, ਸਾਰੇ ਇੰਜੋਏ ਕਰ ਰਹੇ। ਚਾਚੀ ਤੁਸੀਂ?
ਬਹੁਤ ਵਧੀਆ ਯਾਰ।
ਓਕੇ, ਹੁਣ ਤੁਸੀਂ ਹੁਣ ਤੁਸੀਂ ਵੀ ਦੱਸੋ।
ਬਹੁਤ ਵਧੀਆ ਜੀ, ਬਹੁਤ।
ਪੂਰਾ ਇੰਜੋਇਮੈਂਟ ਹੋ ਰਿਹਾ ਤੁਹਾਡਾ? ਓਕੇ ਜੀ।
ਲਓ ਵੀ, ਲਓ ਵੀ।
ਇਹਨੂੰ ਪੁੱਛੋ, ਆ ਰਹਿ ਗਿਆ, ਆ ਰਹਿ ਗਿਆ।
ਦੀ ਝੰਡੀ ਹੋ ਗਈ ਇਹ ਤਾਂ।
ਖੜੀ ਨਹੀਂ ਹੋਣਾ ਮੈਂ ਮੈਂ ਬੋਟ।
ਆ ਫੜੋ ਜੀ।
ਆਪਣਾ ਗਿਫਟ ਅੱਗੇ ਆ ਜਾ।
ਚਾਚੀ, ਮੈਂ ਤੁਹਾਡੇ ਵਾਸਤੇ ਬਣਾਇਆ।
ਇਹਨੇ ਬ੍ਰੈਸਲੇਟ ਬਣਾਇਆ।
Very good.
ਇਹਦੇ ਹੈ, ਮੈਂ ਨਹੀਂ ਦੇ ਰਹੀ।
ਲੋ ਜੀ।
ਸੁਣੋ, ਇਹ ਨਾ ਬਿਸਮਾਦ ਦੇ ਰਹੀ ਹੈ, ਮੈਂ ਨਹੀਂ ਲਈ।
ਓਏ ਕਲਮਾਂ ਤਾਂ ਦੇ ਜਦੀ ਲੱਗ ਗਿਆ ਕਲਮਾਂ ਦੱਸ ਦੱਸ, ਇਹ ਨਿਆਣੀ ਹੈ।
ਆ ਆ ਗਿਫਟ ਦੀ ਪ੍ਰਾਪਤੀ ਹੋ ਗਈ ਆ।
ਇਹਨੂੰ ਪਤਾ ਤਾਂ ਨਾ ਵੀ ਬਰਥਡੇ ਆਣਾ।
ਲੈ ਮੈਂ ਇਹ 'ਚ ਵੀ ਦਿਖਾ ਦੇ ਕਿਆ ਕਿਆ।
ਠੀਕ ਹੈ।
ਵਾਹ।
ਹਾਂਜੀ, ਮੈਂ
ਇਹ ਬਣਾਉਂਦੀ ਆ ਆਪ।
ਮੈਂ ਕੁਛ
ਬ੍ਰੈਸਲੇਟ ਵੀ ਦਿਖਾ ਦੇ।
ਲੈ ਲੈ ਕਰੋ, ਲੈ ਇੱਧਰ ਫੜਾ ਦੇ, ਲੈ ਮਤੀ ਰੋਏ।
ਨਹੀਂ, ਮੈਂ ਨਹੀਂ।
ਇਹ ਤਾਂ ਇਹ ਤਾਂ ਕਹਿੰਦੇ
ਆ ਵੀ ਦਿਖਾ ਦੇ। ਓਕੇ ਜੀ, ਆ ਬ੍ਰੈਸਲੇਟ ਤੇ ਆਪਣਾ ਕਲਿੱਪ ਤੇ ਨਾਲ ਇੱਕ ਟੀ-ਸ਼ਰਟ। ਇੱਥੇ ਕਾਵਾ ਵਾਲੇ ਵੀ ਆ ਗਿਆ।
ਆ ਉਹਦੇ ਵੱਲੋਂ ਹੀ ਆ, ਵੱਲੋਂ ਤੁਹਾਡਾ ਵੀ।
ਕਾ- ਕਾਵਾ ਵੀ ਆਪਾਂ ਪੀ ਰਹੇ ਹਾਂ ਇੱਥੇ।
ਇਹ ਤੁਹਾਡੇ ਵਾਸਤੇ।
ਇੱਕ ਉੱਥੇ ਇੱਕ ਉੱਥੇ ਬ੍ਰੈਸਲੇਟ ਉੱਥੇ ਵੀ ਹੈਗਾ। ਚਾਚੀ, ਇੱਕ ਵਾਰ ਪੁੱਠਾ ਕਰਕੇ ਦਿਖਾਇਓ।
ਮੈਂ ਵੀ ਉਦਾਂ ਦੀ ਫੋਟੋ ਲੈਣੀ ਆ, ਕਹੋ ਫੜ ਕੇ।
ਹਾਂਜੀ, ਇੱਕ ਆ ਬ੍ਰੈਸਲੇਟ
ਮੈਨੂੰ ਭੇਜ ਦੀ।
ਆ ਮੇਰੇ।
ਬਸ ਜੀ ਬਸ, thank you ਜੀ, thank you. ਹਾਂਜੀ, ਆ ਚਾਚੀ ਦਾ ਵੀ ਹੈਗਾ।
ਸੇਵ ਕਰ ਲੈ ਜਾਂ ਮੈਨੂੰ ਐਡ ਕਰ ਲੈ।
ਓਕੇ ਜੀ।
ਤਿੰਨਾਂ ਨੂੰ ਦਿੱਤੇ ਨੇ ਆਪਾਂ ਨੂੰ।
ਤਿੰਨਾਂ ਨੂੰ ਤਿੰਨਾਂ ਨੂੰ ਗਿਫਟ ਕੀਤਾ ਵਿਸ਼ਮਾਦ ਨੇ।
ਦੱਸ।
ਆ ਕੇਕ ਦੀ ਸੈਲੀਬ੍ਰੇਸ਼ਨ ਆਪਾਂ ਨੂੰ ਪਤਾ ਵੀ ਨਹੀਂ ਚੱਲਿਆ ਹੈਗਾ, ਆਪਾਂ ਵਿੱਚ ਮਾਰਕੀਟ ਦੇ ਪਹੁੰਚ ਗਏ, ਵਿੱਚ ਵਿੱਚ ਮਾਰਕੀਟ ਦੇ ਚਲੀ ਜੰਨੇ ਆਪਾਂ। ਆਹ ਦੇਖੋ।
ਇਹੀ ਹੱਥ ਨਹੀਂ ਮੰਨਣੀ।
ਚੱਲ ਦਸ ਮਿੰਟ ਜਿੱਤੇ।
ਆਹ ਦੇਖੋ।
ਨਾ ਉਹ ਉਰੇ ਨਾ ਇਹ ਥੋੜਾ ਜਿਹਾ ਉਹ ਕਰ ਦਿੰਨੇ ਆਪਾਂ ਹੁੰਦੇ।
ਲੈ ਲੈ ਜੂ, ਲੈ ਲਓ ਇੱਕ ਗੱਡੀ।
ਇੰਨੀ ਦੂਰ ਤਾਂ ਨਾ ਇਕੱਠੇ ਜਿਹੇ ਹੋ ਕੇ ਆ।
ਕਾਵਾ ਕਿੱਦਾਂ ਲੱਗਿਆ ਹੋਇਆ?
ਅੱਛਾ, ਐ ਜੁੜਦਾ ਵੀ।
ਇੱਕ ਨੰਬਰ ਹੈ, ਇੱਕ ਨੰਬਰ।
ਇੱਕ ਨੰਬਰ ਕਾਵਾ।
ਕਹਿ ਦਿੰਨੇ ਆ ਟਾਈਮ ਕੱਢਣਾ ਬਹੁਤ।
ਪਰ ਮਿੱਠਾ ਜਿਹਾ ਯਾਰ।
ਨਹੀਂ, ਸਵੇਰ ਵਾਲਾ ਜ਼ਿਆਦਾ ਸਵਾਦ।
ਆ ਲੋ ਜੀ, ਆਪਾਂ ਕ੍ਰਾਸਿੰਗ ਕਰੀ ਜਾ ਰਹੇ ਹਾਂ ਮਾਰਕੀਟ ਨੂੰ, ਫਲੋਟਿੰਗ ਮਾਰਕੀਟ ਨੂੰ। ਸਾਰੀ ਪਿੱਛੇ ਮਾਰਕੀਟ ਰਹਿ ਗਈ।
ਪਹਿਲਾਂ ਗਗਨ ਨੂੰ।
ਆ ਇੱਥੇ ਗਗਨ ਚਾਚੇ ਦੀ ਫੈਮਿਲੀ, ਕੁਲਵੰਤ ਚਾਚੇ ਦੀ ਫੈਮਿਲੀ, ਆਪਣੀ ਫੈਮਿਲੀ, ਵਿਸਮਾਦ ਆ ਇੱਥੇ ਆਪਣਾ ਮਨਧੀਰ, ਇੱਥੇ ਮੈਂ। ਸਾ ਸਾਰੀ ਫਲੋਟਿੰਗ ਮਾਰਕੀਟ ਆ।
ਆਪਣੀ ਬਣਾ ਤਾਂ ਰਹਿ ਰਹੀ।
ये पहलगाम वाला जो हुआ इसका असर तो।
ਸ਼ਿਕਾਰੇ ਦਾ ਆਪਾਂ ਸਾਰਾ ਟੂਰ ਕਰ ਲਿਆ, ਕੇਕ ਕਟਿੰਗ ਵੀ ਹੋ ਗਈ, ਆਪਣਾ ਮਾਰਕੀਟ 'ਚ ਘੁੰਮਣਾ ਫਿਰਨਾ ਵੀ ਹੋ ਗਿਆ, ਗੱਲਾਂ ਬਾਤਾਂ ਹੋਈਆਂ ਬਹੁਤ ਘੈਂਟ। ਹੁਣ ਜੇ ਮੈਂ ਇੰਨੀ ਵੀਡੀਓ ਬਣਾਉਣ ਲੱਗ ਗਿਆ ਤਾਂ ਵੀਡੀਓ ਇੰਨੀ ਕੁ ਲੰਬੀ ਹੋ ਚੁੱਕੀ ਕਿ ਤੁਹਾਨੂੰ ਇੰਜੋਇਮੈਂਟ ਤੁਹਾਡੀ ਘੱਟ ਹੋਊਗੀ। ਸਾਡੀ ਤਾਂ ਹੋ ਹੀ ਰਹੀ ਹੈ ਇੰਜੋਇਮੈਂਟ ਬਹੁਤ ਜ਼ਿਆਦਾ। ਬਹੁਤ ਜ਼ਿਆਦਾ ਵਧੀਆ ਟ੍ਰਿਪ ਬਣ ਰਿਹਾ, ਯਾਦਗਾਰੀ ਟ੍ਰਿਪ ਬਣ ਰਿਹਾ। ਤੇ ਵੈਸੇ ਜਿਹੜਾ ਇਕੱਲਾ ਕਸ਼ਮੀਰ ਹੈ, ਕਸ਼ਮੀਰ ਨੂੰ ਘੁੰਮਣ ਨੂੰ ਹੀ ਆਪਾਂ ਨੂੰ ਘੱਟੋ ਘੱਟ ਹਫਤਾ ਦੋ ਹਫਤਾ ਚਾਹੀਦਾ, ਕਿਉਂਕਿ ਮੇਨ ਸ਼੍ਰੀਨਗਰ, ਪਹਿਲਗਾਮ, ਗੁਲਮਰਗ, ਉਹ ਤੋਂ ਬਾਅਦ ਸੋਨਮਰਗ, ਸਾਰੀ ਚੀਜ਼ਾਂ ਦੇਖਣ ਵਾਲੀਆਂ। ਪਰ ਐਤਕੀ ਸਾਡਾ ਮੇਨ ਫੋਕਸ ਹੈਗਾ ਲੇਹ ਲਦਾਖ ਤੇ, ਤਾਂ ਐਤਕੀ ਆਪਾਂ ਲੇਹ ਲਦਾਖ ਹੀ ਜ਼ਿਆਦਾ ਓਰੀਐਂਟਡ ਹੈ, ਲੇਹ ਲਦਾਖ ਦਾ ਹੀ ਆਪਾਂ ਜ਼ਿਆਦਾ ਦੇਖੂਗੇ ਇੱਥੇ। ਵੈਸੇ ਜੇ ਤੁਸੀਂ ਮੇਨ ਸ਼੍ਰੀਨਗਰ ਵੀ ਦੇਖਣਾ, ਸ਼੍ਰੀਨਗਰ 'ਚ ਵੀ ਘੱਟੋ ਘੱਟ ਤੁਹਾਡੇ ਦੋ ਤਿੰਨ ਦਿਨ ਚਾਹੀਦੇ ਆ, ਕਿਉਂਕਿ ਉੱਤੇ ਮੰਦਿਰ ਬਣੇ ਹੋਏ ਆ, ਉਹ ਵੀ ਦੇਖਣੇ ਵਾਲੇ ਆ। ਉਹ ਤੋਂ ਬਾਅਦ ਗਾਰਡਨ ਤਾਂ ਇੱਥੇ ਹੈਗੇ ਬੇਹਿਸਾਬੇ ਆ, ਤੇ ਜਿੰਨੇ ਗਾਰਡਨ ਹੈਗੇ ਆ ਸਾਰੇ ਦੇ ਸਾਰੇ ਹਿਸਟੋਰਿਕ ਆ। ਹੁਣ ਇੱਥੇ ਤੋਂ ਚੱਲਦੇ ਆ, ਡਿਨਰ ਵਗੈਰਾ ਖਾਂਦੇ ਆ ਅੱਗੇ ਜਾ ਕੇ। ਤੇ ਟ੍ਰਿਪ ਸਾਡਾ ਬਹੁਤ ਸੋਹਣਾ ਚੱਲ ਰਿਹਾ। ਕੱਲ ਮਾੜੀ ਮੋਟੀ ਅੜਚਨਾਂ ਜਿਹੀ ਆਈਆਂ ਸੀ, ਤੇ ਇੰਨੀ ਕੁ ਟ੍ਰਿਪ 'ਚ ਆਣੇ ਵੀ ਚਾਹੀਦੀਆਂ, ਕਿਉਂਕਿ ਬੰਦਾ ਅੱਗੇ ਵਾਸਤੇ ਪ੍ਰਿਪੇਅਰ ਹੋ ਜਾਂਦਾ, ਤੇ ਇੰਨੀ ਕੁ ਚੀਜ਼ ਥੋੜ੍ਹੀ ਵਧੀਆ ਵੀ ਲੱਗਦੀ ਹੈ। ਆਪਾਂ ਪਹੁੰਚ ਗਏ ਜੀ ਦਿੱਲੀ ਦੀ ਰਸੋਈ। ਇੱਥੇ ਕਰੂੰਗੇ ਆਪਾਂ ਡਿਨਰ, ਕਿਉਂਕਿ ਅਸੀਂ ਜਦੋਂ ਪਿਛਲੀ ਵਾਰ ਆਏ ਸੀ ਅਸੀਂ ਜਦ ਵੀ ਇੱਥੇ ਖਾਧਾ ਸੀ, ਸਾਨੂੰ ਫੂਡ ਇੱਥੇ ਵਧੀਆ ਲੱਗਿਆ ਤੇ ਅਸੀਂ ਹੁਣ ਵੀ ਇੱਥੇ ਖਾਣ ਚੱਲੇ ਹਾਂ। ਦਾਲ ਹੋਰ ਆ ਗਈ ਬਈ ਓਏ। ਇਸ ਹੋਟਲ ਤੋਂ, ਦਿੱਲੀ ਦੀ ਰਸੋਈ ਤੋਂ ਆਪਾਂ ਨੇ ਰੋਟੀ ਖਾ ਲਈ। ਇੱਥੇ ਤੋਂ ਸਿੱਧਾ ਆਪਾਂ ਚੱਲਦੇ ਹਾਂ ਹੋਟਲ ਦੇ ਵਿੱਚ। ਹੋਟਲ ਦੇ ਵਿੱਚ ਜਾ ਕੇ ਆਰਾਮ ਕਰਦੇ ਹਾਂ ਤੇ ਮੈਂ ਵੀਡੀਓ ਐਡਿਟ ਕਰਦਾ। ਤੇ ਜਿਹੜੀ ਤੁਹਾਨੂੰ ਵੀਡੀਓਜ਼ ਆ ਕੋਈ ਰੈਗੂਲਰ ਬੇਸਿਸ ਤੇ ਨਹੀਂ ਆ ਸਕਦੀਆਂ। ਵੀਡੀਓ ਐ ਹੋ ਸਕਦਾ ਵੀ ਅੱਜ ਆ ਸਕਦੀ ਹੈ, ਕੱਲ੍ਹ ਕੱਲ੍ਹ ਦੀ ਵੀਡੀਓ ਦੋ ਦਿਨਾਂ ਬਾਅਦ ਆ ਜਾਏ, ਤਿੰਨ ਦਿਨਾਂ ਬਾਅਦ ਆ ਜਾਏ। ਤੇ ਇੱਕ ਅਨਾਉਂਸਮੈਂਟ ਫੇਰ ਕਰ ਦਿੰਦਾ ਕਿ ਜੇ ਵੀਡੀਓ ਵੀਹ ਮਿੰਟ ਤੋਂ ਉੱਤੇ ਹੋਈ ਤਾਂ ਮੈਂ ਉਹਨੂੰ ਉੱਥੇ ਕੱਟ ਦੂੰਗਾ, thank you ਕਹਿ ਕੇ ਕੰਟੀਨਿਊ ਫਰਦਰ ਲਿਖ ਦੂੰਗਾ ਮੈਂ ਲਾਸਟ ਦੇ ਵਿੱਚ। ਜਿਵੇਂ ਹੁਣ ਆਹ ਵਾਲੀ ਵੀਡੀਓ ਹੈ ਆਪਣੀ ਡੇ ਟੂ the part to, ਮੈਨੂੰ ਲੱਗਦਾ ਕਿ ਆਹ ਵੀਡੀਓ ਥੋੜ੍ਹੀ ਜਿਹੀ ਜ਼ਿਆਦਾ ਲੰਬੀ ਹੋ ਜੂਗੀ, ਤਾਂ ਕਰਕੇ ਮੈਂ ਇਹਨੂੰ ਵਿੱਚ ਤੋਂ ਕੱਟ ਕੱਟ ਕੇ ਨੈਕਸਟ ਪਾਰਟ 'ਤੇ ਸ਼ਿਫਟ ਕਰ ਦੂੰਗਾ। ਓਕੇ ਜੀ, ਆਪਾਂ ਬਿਲਕੁਲ ਖੜ੍ਹੇ ਹਾਂ ਜੀ ਡਲ ਲੇਕ ਦੇ ਕਿਨਾਰੇ ਤੇ। ਵਨਸ ਅਗੇਨ ਤੁਹਾਨੂੰ ਇੱਕ ਵਾਰ ਫਿਰ ਤੋਂ ਇਹਦਾ ਵਿਊ ਦਿਖਾ ਦਿੰਦਾ। ਜੇ ਤੁਸੀਂ ਨੋਟਿਸ ਕਰੋਗੇ ਮੇਰੇ ਪਿਛਲੇ ਵਲੌਗ ਦੇ ਵਿੱਚ ਤੇ ਇਸ ਵਲੌਗ ਦੇ ਵਿੱਚ, ਇਸ ਵਲੌਗ ਦੇ ਵਿੱਚ ਭੀੜ ਬਹੁਤ ਘੱਟ ਹੈ ਜਿੰਨੀ ਪਿਛਲੇ ਵਲੌਗ 'ਚ ਮਿਲੀ ਸੀ। ਇਹਦੇ ਦੋ ਤਿੰਨ ਕਾਰਨ ਹੋ ਸਕਦੇ ਹਨ। ਇੱਕ ਤਾਂ ਜਿਹੜਾ ਪਹਿਲਗਾਮ 'ਚ ਅਟੈਕ ਹੋਇਆ ਸੀ, ਉਹ ਕਾਰਨ ਸਭ ਤੋਂ ਵੱਡਾ ਕਾਰਨ ਹੈ। ਇਹ 'ਚ ਅਟੈਕ ਨੇ ਇਹਨਾਂ ਦੀ ਰੋਜੀ ਰੋਟੀ 'ਤੇ ਕਾਫੀ ਜ਼ਿਆਦਾ ਅਸਰ ਪਾਇਆ ਹੋਇਆ।
ਪਰ ਕੋਈ ਚੱਕਰ ਨਹੀਂ ਹੈਗਾ, ਹੁਣ ਆਪਣੀ ਇੰਡੀਅਨ ਆਰਮੀ ਇੱਥੇ ਹੋਰ ਵੀ ਸਤਰਕ ਹੈ, ਹੋਰ ਵੀ ਇੱਥੇ ਚੱਪੇ ਚੱਪੇ ਤੇ ਆਪਣੀ ਇੰਡੀਅਨ ਆਰਮੀ ਹੈਗੀ ਹੈ। ਤੁਹਾਨੂੰ ਕੋਈ ਵੀ ਡਰਨੇ ਦੀ ਇੱਥੇ ਲੋੜ ਹੈਗੀ ਨਹੀਂ, ਤੁਸੀਂ ਬੇਫਿਕਰ ਆ ਸਕਦੇ ਹੋ। ਹੁਣ ਜਿਵੇਂ ਅਸੀਂ ਵੀ ਨੌ ਜਾਣੇ ਫਿਰੀ ਜਾਂਦੇ ਹਾਂ, ਇੰਡੀਅਨ ਆਰਮੀ ਹੈਗੀ ਆਪਣੇ ਨਾਲ, ਆਪਾਂ ਨੂੰ ਡਰਨੇ ਦੀ ਕੋਈ ਲੋੜ ਨਹੀਂ ਹੈਗੀ। ਸੋਹਣਾ ਸ਼ਹਿਰ ਹੈ।